ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਬਹੁਤ ਸੋਹਣੇ ਟਰੈਕਟਰ ਆ ਭਰਾ ਸ਼ਰਮੇ ਕੋਲੇ ਤੇ ਸ਼ਰਮੇ ਕੋਲ ਆਏ ਹਾਂ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ, ਸਤਿ ਸ਼੍ਰੀ ਅਕਾਲ। ਹੋ ਠੀਕ ਹੋ? ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਬਾਈ ਤੁਹਾਨੂੰ।
ਵਧੀਆ ਜੀ, ਵਧੀਆ। ਹੂੰ ਹੂੰ
ਤੇ ਲਾਈਕ, ਕਮੈਂਟ, ਸ਼ੇਅਰ ਬਾਈ ਦੱਬ ਕੇ ਕਰ ਦਿਆ ਕਰੋ, ਬੇਨਤੀ ਹੈ ਬਾਈ ਹੱਥ ਬੰਨ੍ਹ ਕੇ।
ਹੂੰ ਹੂੰ
ਤੇ ਆ ਤੁਹਾਨੂੰ ਦਿਖਾਉਂਦੇ ਆ ਬਾਈ ਟਰੈਕਟਰ
ਇਸ
ਦੋ ਹਜ਼ਾਰ ਬਾਰਾਂ ਮਾਡਲ, ਪੰਜ ਸੌ ਪੰਜਾਹ ਪਾਵਰ ਸਟੀਅਰਿੰਗ ਆ, ਚਾਰੇ ਟਾਇਰ ਹੈਗੇ ਨੱਬੇ ਪਰ, ਗੇਅਰ ਇੰਜਨ ਦਾ ਓਕੇ ਆ ਬਾਈ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ।
ਠੀਕ ਹੈ ਜੀ, ਇਹ ਸਾਈਡ। ਹੂੰ ਹਾਂ ਹੂੰ ਠੀਕ ਹੈ।
ਠੀਕ ਆ, ਡਿਮਾਂਡ ਹੈਗੀ ਆ ਦੋ ਲੱਖ ਤੇ ਨੜਿਨਵੇਂ ਹਜ਼ਾਰ ਰੁਪਏ,
ਦੋ ਲੱਖ ਨੜਿਨਵੇਂ ਹਜ਼ਾਰ ਦੋਸਤੋ।
ਨੜਿਨਵੇਂ ਹਜ਼ਾਰ ਰੁਪਏ।
ਠੀਕ ਦੇ ਦਾਂਗੇ ਕਿੰਨੇ ਦਾ?
ਠੀਕ ਹੈ ਗੱਲ, ਟਰੈਕਟਰ ਦੇ ਦਾਂਗੇ ਦੋ ਲੱਖ ਸੱਤਰ ਹਜ਼ਾਰ।
ਦੋ ਲੱਖ ਸੱਤਰ ਹਜ਼ਾਰ ਦਾ ਚੱਕ।
ਕਿੰਨੇ ਉੱਡ ਗਏ? ਉਨੱਤੀ ਹਜ਼ਾਰ।
ਉਨੱਤੀ ਹਜ਼ਾਰ ਰੁਪਇਆ ਡਾਤਾ ਇਹ ਚੋਂ ਵੀ। ਤੇ ਅੱਗੇ ਆ ਗਿਆ ਕਿਹੜਾ ਆ ਗਿਆ ਅੱਗੇ?
ਪ੍ਰੀਤ ਆ ਗਿਆ, ਪ੍ਰੀਤ
ਅੱਗੇ ਆ ਗਿਆ ਪ੍ਰੀਤ ਬਾਈ, ਦੋ ਹਜ਼ਾਰ ਦਸ ਮਾਡਲ ਆ ਗਿਆ ਦੋਸਤੋ ਪ੍ਰੀਤ ਜਮਾ।
ਪ੍ਰੀਤ ਦੋ ਹਜ਼ਾਰ ਦਸ ਮਾਡਲ, ਚਾਰੇ ਟਾਇਰ ਨੱਬੇ ਪੈਸੇ, ਦਸ ਮਾਡਲ,
ਹੂੰ ਹੂੰ
ਸੱਤ ਪੰਜਾਹ, ਗੇਅਰ ਇੰਜਨ ਦਾ ਓਕੇ ਆ ਤੇ ਚਲਾ ਕੇ ਬਾਅਦ ਜਦ ਤਸੱਲੀ ਕਰਕੇ ਲੈ ਕੇ ਜਾਇਓ।
ਜਮਾ ਓਕੇ ਆ ਬਾਈ ਗੇਅਰ ਇੰਜਨ ਦਾ ਬਾਈ। ਹੂੰ
ਉਹ ਇਸ 'ਚ ਵੀ ਪੁਰਾਣਾ ਟਰੈਕਟਰ ਕੱਟਿਆ ਜਾਊ, ਇਹ 'ਚ ਵੀ ਕੱਟਿਆ ਜਾਊ, ਠੀਕ ਹੈ।
ਇਹ 'ਚ ਵੀ ਕੱਟਿਆ ਜਾਊ।
ਉਹ ਤੇ ਵੀ ਲੋਨ ਹੋ ਜੂ, ਇਹ ਤੇ ਲੋਨ ਨਹੀਂ ਹੋਣਾ।
ਠੀਕ ਆ।
ਤਿੰਨ ਵੀਹ ਰੇਟ ਆ ਜੀ, ਪੂਰੇ ਤਿੰਨ ਲੱਖ ਦਾ ਟਰੈਕਟਰ ਦੇ ਦਾਂਗੇ।
ਤਿੰਨ ਵੀਹ ਡਿਮਾਂਡ ਆ ਬਾਈ ਇਹਦੀ, ਪੂਰੇ ਤਿੰਨ ਲੱਖ ਦਾ ਚੱਕੋ, ਵੀਹ ਹਜ਼ਾਰ ਇਹ 'ਚੋਂ ਵੀ ਡਾਤਾ।
ਇਹ ਤੋਂ ਬਾਅਦ ਆ ਸੱਤ ਸੌ ਚੌਵੀ ਐਕਸ ਐਮ,
ਅੱਗੇ ਆ ਗਿਆ ਐਕਸਐਮ, ਹਰਿਆਣਾ ਨੰਬਰ ਆ ਗਿਆ ਇਹ,
ਇਹ ਹੈ H R, ਲੋਨ ਫਾਈਨੈਂਸ ਇੱਥੇ ਵੀ ਹੋ ਜੂ।
H R. ਠੀਕ ਹੈ, ਠੀਕ ਹੈ ਜੀ।
ਟਾਇਰ ਹੈਗੇ ਨੱਬੇ ਪੈਸੇ ਤੇ ਸਾਰਾ ਓਰੀਜਨਲ ਆ।
ਹਾਂ
ਤਿੰਨ ਪੈਂਤੀ ਰੇਟ ਆ ਬਾਈ ਟਰੈਕਟਰ ਦਾ, ਸੋਲਾਂ ਮਾਡਲ ਆ, ਪੂਰੇ ਤਿੰਨ ਲੱਖ ਦਾ ਟਰੈਕਟਰ।
ਹਾਂ ਪੂਰੇ ਤਿੰਨ ਲੱਖ ਦਾ ਦੇ ਦਾਂਗੇ ਬਾਈ।
ਹਾਂ,
ਪੈਂਤੀ ਹਜ਼ਾਰ ਇਹ ਚੋਂ ਵੀ ਡਾਤਾ, ਪੈਂਤੀ ਹਜ਼ਾਰ ਇਹ ਚੋਂ ਵੀ ਡਾਤਾ ਬਾਈ। ਜਮਾ ਕੋਕਾ ਪੀਸ ਹੀ ਪਿਆ ਜਾ ਬਸ, ਪੈਂਤੀ ਹਜ਼ਾਰ ਉੱਡ ਗਿਆ, ਕਰੀ ਜਾਂਦਾ ਗੱਲ
ਪੂਰੇ ਤਿੰਨ ਲੱਖ ਦਾ ਦੇ ਦਾਂਗੇ ਬਾਈ ਆ ਟਰੈਕਟਰ। ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ, ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ।
ਚੱਕ ਬਾਈ। ਦੋ ਲੱਖ ਪਚਾਨਵੇਂ ਹਜ਼ਾਰ ਦਾ ਕਰਤਾ ਦੋਸਤੋ।
ਉਸ ਤੋਂ ਬਾਅਦ ਆ ਗਿਆ ਬਾਈ ਤੇਰਾਂ ਮਾਡਲ, ਕਨੋਪੀ ਕਨੂਪੀ ਵਧੀਆ ਲੱਗੀ ਹੈ, ਬਾਕੀ ਵਧੀਆ ਲੱਗਾ ਬਾਈ।
ਰਾਜ ਆ ਗਿਆ ਤੇਰਾਂ ਮਾਡਲ। ਹਾਂ ਹਾਂ ਤਾਜੇ ਨਵੀਂ ਪਿਆ।
ਚਾਰੇ ਟਾਇਰ ਬਿਲਕੁਲ ਨਵੇਂ ਤਾਜ਼ੇ,
ਹਾਂ
ਰੁਪਈਏ ਦਾ ਰੁਪਈਆ ਬਾਈ ਟਾਇਰ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਹੈ।
ਠੀਕ ਹੈ।
ਠੀਕ ਹੈ ਗੱਲ।
ਹਾਂ
ਚਾਰ ਪਚੱਤਰ ਡਿਮਾਂਡ,
ਚਾਰ ਪਚੱਤਰ ਡਿਮਾਂਡ ਆ, ਕਿੰਨੇ ਦੇ ਦਾਂਗੇ?
ਟਰੈਕਟਰ ਲੈ ਲਾਂਗੇ ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ।
ਚੱਕ ਇਹ ਚ ਵੀ ਡਾ ਦੇ ਤੀਹ ਹਜ਼ਾਰ ਇਹ ਚ ਵੀ ਡਾਤਾ ਬਾਈ ਦੋਸਤੋ।
ਕਿੰਨੇ ਉੱਡ ਗਏ? ਤੀਹ ਹਜ਼ਾਰ।
ਤੇ ਸਾਫ ਬਹੁਤ ਪਿਆ ਟਰੈਕਟਰ, ਤੇ ਸੰਪਰਕ ਕਰ ਸਕਦੇ ਹੋ। ਅੱਗੇ ਆ ਗਿਆ ਸਵਰਾਜ ਬਈ,
ਸੱਤ ਸੌ ਚੁਤਾਲੀ, ਪੈਂਤੀ ਨਹੀਂ ਚੁਤਾਲੀ ਹੈ, ਸਾਰੇ ਟਾਇਰ ਨਵੇਂ, ਠੀਕ ਹੈ।
ਛਿਆਲੀ ਆ ਗਿਆ। ਹਾਂ ਹੂੰ
ਗੁੱਡੀਆਂ ਤੇ ਵੀ ਇਹਦੇ ਤੇਰਾਂ ਛੇ ਅਠਾਈ ਲਿਖਿਆ ਪਿਆ।
ਹਜੇ ਲਿਖਿਆ ਹੋਇਆ ਬਈ। ਹਾਂ ਆਹ ਦੇਖੋ ਯਾਰ, ਗੁੱਡੀਆਂ ਦੇ ਵੀ ਹਜੇ ਲਿਖਿਆ ਹੋਇਆ।
ਦੋ ਹਜ਼ਾਰ ਨੌ ਮਾਡਲ ਆ, ਤਿੰਨ ਪੈਂਤੀ ਰੇਟ ਲਿਖੀ ਪਈ ਨਾ ਛੋਟੂ।
ਹੂੰ
ਕਿੰਨੇ ਕਿੰਨੇ ਦਾ ਤਾਂ ਪੂਰੇ ਤਿੰਨ ਲੱਖ ਰੁਪਏ ਦਾ ਟਰੈਕਟਰ ਲੈ ਲਾਂਗੇ ਆਪਾਂ।
ਪੂਰੇ ਤਿੰਨ ਲੱਖ ਦਾ।
ਧੱਕਾ ਹੋ ਗਿਆ ਤਾਂ ਹੋ ਗਿਆ ਯਾਰ।
ਹਾਂ, ਤਿੰਨ ਪੈਂਤੀ ਹਜ਼ਾਰ ਇਹ ਚੋਂ ਵੀ ਉਡਾਤਾ ਬਾਈ।
ਆਹ ਥੋੜੇ ਜਿਹੇ ਪੈਸਿਆਂ ਦਾ ਖੜਾ, ਕਿਸੇ ਨੀਰਾ ਚਾਰਾ ਲਿਆਉਣ ਵਾਸਤੇ ਲਿਆਉਣਾ ਲੈਣਾ ਤਾਂ ਪੱਠੇ ਪੁੱਠੇ ਲਿਆਉਣ ਨੂੰ।
ਹਾਂ, ਐਚਰ। ਸਹੀ ਗੱਲ ਹੈ।
ਬਾਨਵੇਂ ਮਾਡਲ ਆ, ਸ਼ਾਇਦ ਹੈਂਡਲ ਸਟਾਰਟ ਹੋਊਗਾ, ਨਹੀਂ ਸੈਲਫ ਸਟਾਰਟ ਆ।
ਹਾਂ, ਸੈਲਫੀ ਆ।
ਮੂਹਰਲੇ ਟਾਇਰ ਨਵੇਂ ਆ, ਪਿਛਲੇ ਠੀਕ ਠਾਕ ਆ ਬਾਈ,
ਹਾਂ
ਪਿਛਲੇ ਠੀਕ ਠਾਕ ਟਾਇਰ ਆ, ਉਹ ਟਰੈਕਟਰ ਦੇਖਣ ਨੂੰ ਠੀਕ ਆ।
ਹਾਂ,
ਇੱਕ ਲੱਖ ਵੀਹ ਹਜ਼ਾਰ ਡਿਮਾਂਡ ਆ।
ਠੀਕ ਹੈ ਜੀ, ਇੱਕ ਲੱਖ ਵੀਹ ਹਜ਼ਾਰ ਡਿਮਾਂਡ।
ਅੱਛਾ, ਇੱਕ ਲੱਖ ਤੇ ਪੰਜ ਸੱਤ ਹਜ਼ਾਰ ਰੁਪਏ ਟਰੈਕਟਰ ਬਣ ਜੂ, ਠੀਕ ਹੈ।
ਠੀਕ ਆ, ਬਣ ਜੂ ਬਾਈ।
ਉਸ ਤੋਂ ਬਾਅਦ ਆ ਗਿਆ ਦਸ ਮਾਡਲ।
ਸਵਰਾਜ ਆ ਗਿਆ।
ਉਸ ਤੋਂ ਬਾਅਦ ਆ ਗਿਆ ਜੀ ਚਾਰ ਮਾਡਲ, ਠੀਕ ਹੈ। ਪਿਛਲੇ ਟਾਇਰ ਚਾਲੀ ਕੁ ਪੈਸੇ ਆ, ਮੂਹਰਲੇ ਸੱਤਰ ਕੁ ਪੈਸੇ ਆ, ਸਾਰਾ ਓਰੀਜਨਲ ਹੀ ਆ ਲਗਭਗ।
ਠੀਕ ਹੈ। ਹੂੰ ਹੂੰ ਹਾਂ ਹਾਂ, ਯਾਰ ਡੈਕ ਡੁੱਕਰ ਨਾਲ ਹੀ ਆ ਕਿ?
ਗੇਅਰ ਇੰਜਨ ਦਾ ਚਲਾ ਕੇ ਬਾਅਦ ਕੇ ਕਰਦੇ ਜੀ। ਪੰਜਾਬ ਨੰਬਰ ਆ, ਡੈਕ ਡੁੱਕ ਨਾਲ ਹੀ ਆ। ਫਿਰ ਲਾਇਆ ਕਾਹਦੇ ਵਾਸਤੇ ਕਿਸੇ ਨੇ, ਲਾਉਣ ਥੋੜੀ ਦੇਣਾ ਆਪਾਂ।
ਹਾਂ, ਬਸ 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 ਫਿਰ ਨਾਲ ਹੀ ਦੇਣਾ।
ਦੋ ਲੱਖ ਪੈਂਹਠ ਹਜ਼ਾਰ
ਦੋ ਲੱਖ ਪੈਂਹਠ ਹਜ਼ਾਰ। ਕੀ ਚੱਕ ਬਾਈ, ਇਹ ਚੋਂ ਵੀ ਉਡਾਤਾ ਪੱਚੀ ਹਜ਼ਾਰ, ਹੋਰ ਵੀ ਕਰ ਦਾਂਗੇ।
ਤੇ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਲੈ ਲਾਂਗੇ। ਮੌਕੇ ਤੇ ਮਾਨਤਾਨ ਆਪਾਂ ਹੋਰ ਵੀ ਕਰਦੇ।
ਅੱਗੇ ਆ ਗਿਆ ਸਵਰਾਜ,
ਉਸ ਤੋਂ ਬਾਅਦ ਹੈਗਾ ਦਸ ਮਾਡਲ ਪੀ ਬੀ ਤੇਰਾਂ ਸੰਗਰੂਰ,
ਸਵਰਾਜ ਆ ਗਿਆ ਬਾਈ।
ਠੀਕ ਆ। ਟਾਇਰ ਹੈਗਾ ਜੀ ਪੈਂਹਠ ਸੱਤਰ ਪੈਸੇ।
ਹੂੰ
ਟਰੈਕਟਰ ਸੁੱਕਾ ਬਈ, ਸੋਹਣਾ ਟਰੈਕਟਰ, ਸੁਪਰ ਸਟੀਅਰਿੰਗ ਆ।
ਹੂੰ ਹੂੰ
ਗੇਅਰ ਇੰਜਨ ਓਕੇ ਹੋ ਪਈ ਹੈ ਨਾ? ਹਾਂ, ਗੇਅਰ ਇੰਜਨ ਦਾ ਬਾਈ ਕਹਿੰਦਾ ਓਕੇ ਆ।
ਠੀਕ ਹੈ।
ਕਿਹੜਾ ਪਿੰਡ ਆ ਬਾਈ?
ਉਹਨਾਂ ਦੀ ਬਾਗ।
ਕਾਲੇ ਬੰਦਰ। ਤੇ ਇਹ ਟਰੈਕਟਰ ਦਾ ਤੁਹਾਨੂੰ ਮੈਂ ਨੰਬਰ ਲੈ ਦੇਣਾ ਬਾਈ ਨੂੰ, ਕਿਉਂ ਮੈਂ ਬਾਈ ਨੂੰ ਜਾਣਦਾ ਨਹੀਂ ਇਹਦਾ।
ਹਾਂ ਹਾਂ, ਚਲ ਵਿੱਚ ਨੰਬਰ ਬੁਲਾ ਦੇਣਾ।
ਬਾਈ ਨੰਬਰ ਕਿੰਨਾ ਉਹਦਾ? ਅਠਾਨਵੇਂ ਸੱਤ ਸੌ ਪਚੱਤਰ ਚੁਹੱਤਰ ਬਾਈ, ਅਠਾਨਵੇਂ ਸੱਤ ਸੌ ਚੁਹੱਤਰ ਬਾਰਾਂ ਸੱਤ ਸੌ ਪੈਂਹਠ। ਬਾਈ ਦਾ ਪਿੰਡ ਹੈਗਾ ਜੀ ਨਸੀਬਪੁਰਾ, ਕਾਲੇ ਬਾਂਦਰੀ, ਬਠਿੰਡੇ ਦੇ ਰਸਤੇ 'ਚ ਆਉਂਦਾ, ਤਲਵੰਡੀ ਸਾਬੋ ਤੇ 'ਚ।
ਹਾਂ, ਠੀਕ ਹੈ ਜੀ।
ਜੇ ਕਿਸੇ ਨੇ ਲੈਣਾ ਹੋਵੇ ਬਾਈ ਨਾਲ ਕੰਟੈਕਟ ਕਰ ਲਿਓ।
ਹਾਂ,
ਦਸ ਮਾਡਲ ਆ, ਤਿੰਨ ਪੈਂਹਠ ਜੀ ਰੇਟ ਆ। ਕਿੰਨੇ ਦਾ ਬਾਈ? ਬਾਈ ਕਹਿੰਦਾ ਜੀ ਸਵਾ ਤਿੰਨ, ਚਲੋ ਕਿਹਾ ਗਿਆ ਬਾਈ ਮੈਥੋਂ, ਕੋਈ ਗੱਲ ਨਹੀਂ, ਸਵਾ ਤਿੰਨ ਲੱਖ ਦਾ ਹੀ ਲੈ ਲਾਂਗੇ ਬਾਈ ਤੋਂ।
ਸਵਾ ਤਿੰਨ ਦਾ ਦੇ ਦਾਂਗੇ, ਚੱਕ।
ਤੀਹ ਪੈਂਤੀ ਕਿਹਾ ਸੀ, ਠੀਕ ਹੈ ਜੀ, ਸਵਾ ਤਿੰਨ ਲੱਖ ਦਾ ਟਰੈਕਟਰ ਲੈ ਲਾਂਗੇ, ਠੀਕ ਹੈ।
ਹਾਂ ਹਾਂ, ਠੀਕ ਹੈ।
ਕੋਈ ਚੱਕਰ ਨਹੀਂ ਬਾਈ ਨਾਲ, ਬਾਕੀ ਫੋਨ ਕਰ ਲਿਓ ਜੀ, ਚਲਾ ਕੇ ਬਾਅਦ ਕੇ ਤਸੱਲੀ ਕਰਕੇ ਲੈ ਕੇ ਜਾਓ।
ਹਾਂ, ਸਹੀ ਗੱਲ।
ਘਰੂ ਟਰੈਕਟਰ ਹੈ ਬਾਈ ਦਾ, ਕਿਉਂ ਜੀ?
ਠੀਕ।
ਕਾਗਜ਼ ਪੱਤਰ ਸਹੀ ਹੋਊਗਾ, ਡੰਡਾ ਫੱਟੀ ਛਤਰੀ ਸਾਰਾ ਕੁਛ ਨਾਲ, ਸਭ ਕੁਛ ਨਾਲ, ਕੰਟੈਕਟ ਕਰ ਲਿਓ।
ਹੂੰ ਹੂੰ ਠੀਕ ਆ, ਠੀਕ ਆ। ਹਾਂ, ਇਹ ਹਿਸਾਬ ਹੈ।
ਉਸ ਤੋਂ ਬਾਅਦ ਆ ਗਿਆ ਏਸ ਏਸੀ ਬਾਰਾਂ ਮਾਡਲ ਆ, ਐਚ ਆਰ ਨੰਬਰ ਆ, ਤੇ ਚਾਰ ਸੌ ਪੰਜਾਹ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ।
ਹੂੰ ਹੂੰ ਹੂੰ
ਇਹ ਢਾਈ ਲੱਖ ਰੁਪਏ ਟਰੈਕਟਰ ਆਪਾਂ ਨੂੰ ਮਿਲ ਜੂ।
ਢਾਈ ਲੱਖ ਦਾ ਮਿਲ ਜੂ ਵੀਰੇ।
ਉਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ,
ਸੋਨਾਲੀਕਾ ਆ ਗਿਆ।
ਪੰਜ ਮਾਡਲ ਆ,
ਹੂੰ
ਸੱਤਰ ਪਝੱਤਰ ਪੈਸੇ ਟਾਇਰ ਆ, ਅੱਸੀ ਪੈਸੇ ਤਾਂ ਹੈਗੇ ਆ, ਹਨਾ।
ਹੂੰ ਠੀਕ।
ਨੰਬਰ ਕਿੱਥੋਂ ਆ?
ਨੰਬਰ ਪੰਜਾਬ ਨੰਬਰ ਆ, ਦੋ ਲੱਖ
ਪੰਜਾਬ ਨੰਬਰ ਆ।
ਪੰਜਾਬ ਦਾ ਨੰਬਰ।
ਤੇ ਤਿੰਨ ਲੱਖ ਰੁਪਏ ਦਾ ਦੇ ਦਾਂਗੇ।
ਦੋ ਪਚੱਤਰ ਲਿਖਿਆ।
ਵਨ ਮਿੰਟ।
ਹਾਂ, ਦੋ ਪਚੱਤਰ ਲਿਖਿਆ।
ਇਹ ਲੈ ਲਾਂਗੇ, ਬਾਈ ਬੈਠੇ ਹੂੰ ਤਾਂ ਕੋਈ ਗੱਲ ਨੀ, ਆਪਾਂ ਨਾ ਪੁੱਛਾਂਗੇ ਤੇ ਆਪਾਂ ਜਾਇਜ਼ ਜੀ ਗੱਲ ਕਰਦੇ, ਢਾਈ ਲੱਖ ਰੁਪਏ ਦਾ ਟਰੈਕਟਰ ਲੈ ਲਾਂਗੇ।
ਹਾਂ, ਢਾਈ ਕੁ ਲੱਖ ਦਾ ਦੇ ਦਾਂਗੇ ਵਧੀਆ।
ਬਾਈ ਦਾ ਨੰਬਰ ਆਪਾਂ ਮੈਂਸ਼ਨ ਕਰ ਦਨੇ ਬਾਈ
ਹਾਂ,
ਲਿਖਦੇ
ਤੁਹਾਡਾ ਹੀ ਆ ਬਾਈ।
ਬੋਲਦੇ ਬਾਈ, ਬੋਲਦੇ।
ਮੇਰੇ ਹੀ ਬੋਲਦੇ ਯਾਰ, ਸਾਡੇ ਟਰੈਕਟਰ ਆ।
ਬੋਲੀ।
ਜ਼ੀਰੋ ਪੰਤਾਲੀ ਬਿਆਲੀ ਹਜ਼ਾਰ।
ਪਚੱਤਰ ਜ਼ੀਰੋ ਪੰਤਾਲੀ ਬਿਆਲੀ ਹਜ਼ਾਰ। ਬਾਈ ਨਾਲ ਕੰਟੈਕਟ ਕਰ ਲਈ।
ਏਰੀਆ ਬੁਢਲਾਡਾ,
ਕਿਹੜਾ ਪਿੰਡ ਆ?
ਭੱਠਲ ਏਰੀਆ ਬੁਢਲਾਡਾ।
ਬੁਢਲਾਡਾ।
ਭੱਠਲ ਪਿੰਡ ਆ ਜੀ ਬੁਢਲਾਡੇ 'ਚ।
ਹਾਂ ਬਾਈ,
ਤੇ ਕੰਟੈਕਟ ਕਰ ਲਿਓ ਬਾਈ ਨਾਲ ਸਿੱਧਾ, ਕੋਈ ਚੱਕਰ ਨਹੀਂ।
ਜੱਗਪ੍ਰੀਤ ਨਾ ਬਾਈ,
ਮੌਕੇ ਤੇ ਬਾਈ ਮੇਰਾ ਨਾਂ ਲੈ ਦਿਓ, ਹੋਰ ਘਟਾ ਲਿਓ ਇਹਨੂੰ।
ਵੀ ਸ਼ਰਮੇ, ਹਾਂ, ਹੋਰ ਘਟਾ ਦਿਓ ਯਾਰ।
ਤਲਵੰਡੀ ਨਾਨਕੇ ਕਹਿੰਦੇ।
ਠੀਕ ਹੈ ਗੱਲ ਲੈ ਭਈਆ, ਲਾਸਟ ਟਰੈਕਟਰ ਪਾਵਾਂਗੇ।
ਪਾਵਰ ਫਾਰਮ ਹੈ, ਫਾਰਮ ਸੱਠ ਆ ਗਿਆ।
ਇਹ ਹੈਗਾ ਜੀ ਦੋ ਹਜ਼ਾਰ ਪੰਦਰਾਂ ਮਾਡਲ, E P I super Max, tyre ਹੈਗਾ ਬਾਈ ਨੱਬੇ ਪਚਾਨਵੇਂ ਪੈਸੇ
tractor ਬਹੁਤ ਸਾਫ। ਹੂੰ।
ਤੇ ਗੇਅਰ ਇੰਜਨ ਦਾ ਬਾਈ ਕਹਿੰਦਾ ਓਕੇ ਆ
ਹਾਂ, ਓਕੇ ਆ।
ਹਾਂ ਹਾਂ
ਤੇ ਸਾਰਾ ਓਰੀਜਨਲ ਆ ਤੇ ਪੰਜ ਲੱਖ ਰੁਪਏ ਡਿਮਾਂਡ ਆ ਬਾਈ।
ਹਾਂ,
ਟਰੈਕਟਰ ਲੈ ਲਾਂਗੇ ਆਪਾਂ ਪੌਣੇ ਪੰਜ ਲੱਖ ਰੁਪਏ ਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਪੀ ਬੀ ਇਕੱਤੀ,
ਪੀ ਵੀ ਇਕੱਤੀ, ਪੀ ਵੀ ਇਕੱਤੀ ਸੋਲਾਂ ਲੀਕਾ ਆ
ਪਾਣੀ ਦਿੱਤਾ ਇਹ।
ਤੇਰਾਂ ਮਾਡਲ ਆ ਜੀ, ਚਾਰ ਲੱਖ ਅਠਾਰਾਂ ਹਜ਼ਾਰ ਰੁਪਏ ਡਿਮਾਂਡ ਆ।
ਗਿਆ ਬਾਈ, ਤੇਰਾਂ ਮਾਡਲ ਬਾਈ। ਹੂੰ।
ਟਾਇਰ ਹੈਗਾ ਜੀ ਨੱਬੇ ਪਚਾਨਵੇਂ ਨੱਬੇ ਪੈਸੇ ਹੈਗੇ ਆ ਤੇ ਟਰੈਕਟਰ ਲੈ ਲਾਂਗੇ ਆਪਾਂ ਪੂਰੇ ਚਾਰ ਲੱਖ।
ਹਾਂ, ਪੂਰੇ ਚਾਰ ਲੱਖ ਦਾ, ਅਠਾਰਾਂ ਹਜ਼ਾਰ ਇਹ ਚੋਂ ਵੀ ਡਾ।
ਠੀਕ ਹੈ ਗੱਲ। ਤੇ ਬਾਈ ਜੀ ਵੀਡੀਓ ਲੰਮੀ ਹੋ ਜਾਂਦੀ ਆ, ਨੈਕਸਟ ਵੀਡੀਓ 'ਚ ਪਾਵਾਂਗੇ ਹੋਰ ਟਰੈਕਟਰ ਆਪਾਂ।
ਹਾਂ
ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ।
ਹਾਂ
ਜਿਹੜੇ ਤੇਰਾਂ ਮਾਡਲ ਤੋਂ ਉੱਪਰ ਟਰੈਕਟਰ ਦਿਖਾਉਂਦੇ ਆ ਜੀ, ਉਹਨਾਂ ਤੇ ਲੋਨ ਫਾਈਨੈਂਸ ਵੀ ਹੋ ਜਾਂਦਾ ਜੀ।
ਹੂੰ,
ਬਾਕੀ ਜੀ ਸਾਰੇ ਟਰੈਕਟਰਾਂ ਦੇ ਵਿੱਚ ਹੀ ਪੁਰਾਣੇ ਟਰੈਕਟਰ ਕੱਟੇ ਜਾਂਦੇ ਆ, ਜਿੰਨੇ ਕੁ ਦਾ ਹੁੰਦਾ ਉਨੇ ਕੁ ਦਾ।
ਠੀਕ ਹੈ।
ਠੀਕ ਆ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਮਿਹਰਬਾਨੀ ਭਾਈ, ਸਤਿ ਸ਼੍ਰੀ ਅਕਾਲ।